ਦੋ ਕਾਰਾਂ ਦੀ ਆਹਮੋ ਸਾਹਮਣੇ ਅਜਿਹੀ ਭਿਆਨਕ ਟੱਕਰ ਹੋ ਗਈ ਕਿ ਟੱਕਰ ਦੇ ਵਿੱਚ ਇੱਕ ਨੌਜਵਾਨ ਲੜਕੀ ਦੀ ਮੌਤ ਹੋਈ ਹੈ ਤੇ ਹੋਰ ਚਾਰ ਵਿਅਕਤੀ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਨੇੜੇ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਟੱਕਰ ਇੰਨੀ ਜ਼ਬਰਦਸਤ ਦੱਸੀ ਜਾ ਰਹੀ ਹੈ ਕਿ ਦੋਵੇਂ ਗੱਡੀਆਂ ਦੇ ਅਗਲੇ ਹਿੱਸੇ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ ਤੇ ਗੱਡੀਆਂ ਦੇ ਪਰਖੱਚੇ ਉੱਡ ਗਏ ਨੇ। ਤੇ ਡਿਜ਼ਾਇਰ ਗੱਡੀ ਚਲਾ ਰਹੀ ਨੌਜਵਾਨ ਲੜਕੀ ਦੀ ਪਹਿਚਾਣ ਗੁਰਲੀਨ ਕੌਰ ਦੇ ਰੂਪ ਦੇ ਵਿੱਚ ਹੋਈ ਹੈ, ਜੋ ਕਿ ਲੁਧਿਆਣਾ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਤੇ ਇਹ ਹਾਦਸਾ ਬਰਨਾਲਾ ਜ਼ਿਲ੍ਹੇ ਦੇ ਪਿੰਡ ਵਜੀਦਕੇ ਦੇ ਕੋਲ ਹੋਇਆ ਹੈ ਤੇ ਭਿਆਨਕ ਹਾਦਸੇ ਦੇ ਵਿੱਚ ਲੜਕੀ ਦੀ ਮੌਤ ਹੋਈ ਹੈ। ਤੇ ਮੌਕੇ ਤੇ ਪਹੁੰਚੀ ਐਸਐਸਐਫ ਦੀ ਟੀਮ ਦੇ ਇੰਚਾਰਜ ਤੇ ਹੋਰ ਜਵਾਨਾਂ ਨੇ ਜ਼ਖਮੀ ਹਾਲਤ ਦੇ ਵਿੱਚ ਮ੍ਰਿਤਕ ਨੂੰ ਹਸਪਤਾਲ ਪਹੁੰਚਾਇਆ, ਲੇਕਿਨ ਉੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ।
ਇਹ ਵਜੀਦਕੇ ਕੋਲ ਜਿਹੜਾ accident ਹੋਇਆ, ਉੱਥੇ ਅ, ਦੋ ਬੰਦੇ ਸਾਡੇ ਕੋਲ ਆਏ ਨੇ, ਦੋ ਲੇਡੀਜ਼। ਇੱਕ ਲੇਡੀ ਦਾ ਬਰੋਟ ਡੈਡ ਹੀ ਸੀ, ਗੁਰਲੀਨ ਕੌਰ ਉਹਦਾ ਨਾਮ ਸੀ, ਤੇ ਦੂਸਰੀ ਸੁਖਵਿੰਦਰ ਕੌਰ ਹੈ, ਉਹਦੇ ਮਾਈਨਰ ਇੰਜਰੀਜ਼ ਹੈ, ਉਹ ਸਟੇਬਲ ਹੈ।
ਤੇ ਜਿਹੜਾ ਮਾਈਨਰ ਇੰਜਰੀ ਆ ਉਹਨੂੰ ਸਰ?
ਉਹ ਫਿਲਹਾਲ ਅੰਡਰ ਆਬਜ਼ਰਵੇਸ਼ਨ ਹੈ, ਪਰ ਉਹ ਠੀਕ ਹੈ।
ਜਿਹਦੀ ਡੈਥ ਹੋ ਗਈ ਉਹਨੂੰ ਸਰ ਕਿੱਥੇ ਰਖਾ ਤਾ?
ਉਹ ਮੋਰਚਰੀ 'ਚ ਬੋਡੀ ਰਖਾ ਦਿੱਤੀ ਗਈ ਹੈ, police ਇਨਫੋਰਮ ਕਰ ਦਿੱਤੀ ਗਈ ਹੈ ਕਾਰਵਾਈ ਵਾਸਤੇ, ਅਗਲੀ ਵਾਸਤੇ।
ਬੱਸ ਸਟੈਂਡ ਵਜੀਦਕੇ ਕਲਾਂ ਹੋਈ ਹੈ ਜੀ, ਜਿਹਦੇ ਵਿੱਚ ਗੁਰਲੀਨ ਕੌਰ ਪਤਨੀ ਗੁਰਜੋਤ ਸਿੰਘ ਦੁੱਗਰੀ, ਜੋ ਆਪਣੀ ਪ੍ਰਾਈਵੇਟ ਜੌਬ ਤੇ ਜਾ ਰਹੇ ਸੀ, ਘਟਨਾਗ੍ਰਸਤ ਹੋਣ ਕਰਕੇ ਉਹਨਾਂ ਦੀ ਉੱਥੇ ਡੈਥ ਹੋ ਗਈ। ਠੀਕ ਹੈ ਜੀ। ਐਂਡੈਵਰ ਗੱਡੀ ਨਾਲ ਕੋਈ ਉਹਨਾਂ ਦਾ ਉਹ ਹੋਇਆ, accident ਹੋਇਆ, ਜਿਹੜਾ ਡਰਾਈਵਰ ਹੈ ਨਾਮਲੂਮ ਤੇ ਅਸੀਂ ਇਕਤਾਲੀ ਨੰਬਰ ਐਫ ਆਈ ਆਰ ਦਰਜ ਕਰਤੀ, ਦੋਸ਼ੀਆਂ ਦੀ ਤਲਾਸ਼ ਜਾਰੀ।
ਸਰ, ਕੋਈ ਜ਼ਖਮੀ ਵੀ ਹੋਏ ਨੇ ਦੂਜੀ ਗੱਡੀ 'ਚ ਹੋਇਆ?
ਦੂਜੀ ਗੱਡੀ ਦਾ ਹਜੇ ਸਾਡੇ ਕੋਲ ਕੋਈ ਰੁਕਾ ਨਹੀਂ ਆਇਆ। ਹੋਰ police ਜਾਂਚ ਕਰ ਰਹੀ।
police ਜਾਂਚ ਕਰ ਰਹੀ ਹੈ?
ਸਰ, ਕੋਈ ਕੈਮਰੇ ਫੁਟੇਜ ਸਾਹਮਣੇ ਆਈ ਹੋਵੇ?
ਨਹੀਂ ਨਹੀਂ, ਕੋਈ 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 ਇਦਾਂ ਦੀ ਉਹ ਨਹੀਂ ਹੈ ਅਜੇ ਤੱਕ, ਰੋਡ ਤੇ ਕੋਈ ਕੈਮਰਾ ਨਹੀਂ।
ਸਰ, ਜਿਹਨੂੰ ਪਤਾ ਲੱਗਾ ਵੀ ਮਰਨ ਵਾਲੀ ਲੜਕੀ ਹੈ, ਕਿੱਥੋਂ ਤੋਂ ਬਿਲੋਂਗ ਕਰਦੀ ਸੀ?
ਦੁੱਗਰੀ, ਲੁਧਿਆਣਾ।
ਤੇ ਸਰ, ਕਿੰਨੀ ਕੁ ਉਮਰ ਸੀ ਉਹਦੀ?
ਪੈਂਤੀ ਸਾਲ।
ਸਰ, ਗਰਭਵਤੀ ਵੀ ਦੱਸੀ ਜਾ ਰਹੀ ਹੈ?
ਨਹੀਂ ਨਹੀਂ, ਕੋਈ ਗਰਭਵਤੀ ਵਾਲੀ ਗੱਲ ਨਹੀਂ। ਕੋਈ ਸਾਨੂੰ ਕੋਈ ਸਾਡੇ ਕੋਈ ਧਿਆਨ ਚ ਨਹੀਂ ਇਹਦੇ ਬਾਰੇ।
ਦੱਸ ਦਈਏ ਕਿ ਹਾਦਸੇ ਦੇ ਕਾਰਨ ਸੜਕ ਤੇ ਕਾਫੀ ਲੰਬਾ ਸਮਾਂ ਟ੍ਰੈਫਿਕ ਜਾਮ ਰਹੀ ਤੇ ਇਸ ਤੋਂ ਬਾਅਦ police ਵੱਲੋਂ ਟ੍ਰੈਫਿਕ ਨੂੰ ਕੰਟਰੋਲ ਕਰਕੇ ਆਵਾਜਾਈ ਨੂੰ ਬਹਾਲ ਕੀਤਾ ਗਿਆ ਤੇ police ਨੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।